ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਲਓ ਜੀ, ਦੋ ਦਿਨ ਹੋ ਗਏ ਬਾਰਿਸ਼ ਪੈ ਰਹੀ ਹੈ, ਅੱਜ ਫੇਰ ਬੱਦਲਵਾਈ ਹੋ ਰਹੀ। ਕੱਲ੍ਹ ਬਹੁਤ ਬਾਰਿਸ਼ ਹੋਈ ਆ ਤੇ ਬੱਦਲਵਾਈ ਅੱਜ ਵੀ ਬਣੀ ਹੋਈ ਆ। ਤਿੰਨ ਚਾਰ ਦਿਨ ਦਾ ਬਾਰ ਚਾਰ ਦਿਨ ਦਾ ਮੀਂਹ ਦੱਸਿਆ ਹੋਇਆ। ਤੇ ਅੱਜ ਫ੍ਰੀ ਸੀਗੇ ਤੇ ਕਿਉਂਕਿ ਲੇਬਰ ਵੀ ਨਹੀਂ ਅੱਜ ਆਈ ਹੈਗੀ। ਤੇ ਅੱਜ ਆਪਾਂ ਚੱਲਦੇ ਹਾਂ Arjun ਟਰੈਕਟਰ ਨੂੰ ਲੈ ਕੇ ਸਮਾਣੇ ਜਾਵਾਂਗੇ, ਧੀਮਾਨ ਵਾਲਿਆਂ ਦੇ, ਉਹਨਾਂ ਤੋਂ ਲਵਾਉਣਾ ਛਤਰੀ ਤੇ ਬੈਂਪਰ ਵੀ ਲਵਾਉਣਾ ਆਪਾਂ ਨੇ, ਘੋੜਾ ਬੈਂਪਰ ਲਵਾ ਕੇ ਲਿਆਵਾਂਗੇ Arjun ਦੇ, ਤੇ music system ਵੀ ਲਵਾਉਣਾ। ਤੇ ਚਲੋ ਜੀ, ਮਿਲਦੇ ਆ ਸਮਾਣੇ ਜਾ ਕੇ। ਤੇ ਬਾਕੀ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰੋ, ਜਿਹੜੇ ਤੁਹਾਡੀ ਮੋਟੀਵੇਸ਼ਨ ਨਾਲ ਹੀ ਅੱਗੇ ਵਧਾਂਗੇ। ਲਓ ਜੀ, ਬਿਨਾਂ ਟਾਈਮ ਖਰਾਬ ਕਰੇ ਆਪਾਂ ਚੱਲਦੇ ਹਾਂ Arjun ਨੂੰ ਲੈ ਕੇ ਤੇ ਮਿਲਦੇ ਹਾਂ ਤੁਹਾਨੂੰ ਫਿਰ ਸਮਾਣੇ ਜਾ ਕੇ। ਲਓ ਜੀ, ਚੱਲਦੇ Arjun ਲੈ ਕੇ ਤੇ ਲਿਬੜਿਆ ਪਿਆ। ਬਾਕੀ ਇਹ ਛਤਰੀ ਤਾਂ ਇੱਥੇ ਹੀ ਫਿੱਟ ਆਉਣੀ ਹੈਗੀ, ਆਹ ਸਾਈਡਾਂ ਦੇ ਨਟ ਦਿੱਤੇ ਹੋਏ ਨੇ, ਮਗਰਾਟਾਂ ਨਾਲ ਕੋਈ ਮੇਲ ਨਹੀਂ ਹੈਗਾ ਇਹਦਾ। ਤੇ ਬਾਕੀ ਦੇਖਦੇ ਹਾਂ ਜਾਂਦੇ ਜਾਂਦੇ ਸਰਵਿਸ ਸਟੇਸ਼ਨ ਤੋਂ ਪਾਣੀ ਮਰਵਾ ਲਾਂਗੇ। ਛਤਰੀ ਵੀ ਲੱਗ ਜੂ ਤੇ ਬੈਂਪਰ ਵੀ ਲਵਾਉਣਾ ਇਹਦਾ। ਬੈਂਪਰ ਵੈਸੇ ਕਿਹਾ ਸੀ, ਦੇਖੋ ਤਿਆਰ ਕਰਿਆ ਜਾਂ ਨਹੀਂ ਕਰਿਆ ਉਹਨਾਂ ਨੇ। ਬਾਕੀ ਚੱਲਦੇ ਹਾਂ ਆਪਾਂ, ਮਿਲਦੇ ਹਾਂ ਤੁਹਾਨੂੰ ਰਸਤੇ ਜਾ ਕੇ ਜੀ। ਜੀ ਚੱਲ ਪਏ ਸਮਾਣੇ ਨੂੰ, ਘਰੋਂ ਨਿਕਲ ਲਏ ਆਪਾਂ। ਬੱਕਰੀਆਂ ਦੇਖੋ, ਬੱਕਰੀਆਂ। ਠੰਡ ਹੋ ਰਹੀ ਆ, ਦੇਖ ਲੈ। ਹਾਂ। ਲਓ ਜੀ, ਪਿੰਡਾਂ ਵਾਲੀ ਸੜਕ ਦਾ ਹੀ ਬੁਰਾ ਹਾਲ ਹੈ। ਬਾਜ ਬਦਲਦੀ ਪੂਰੀ ਐਨ ਬੋਲਤਾ। ਆ ਇਹਦਾ ਛੋਟਾ ਭਾਈ ਖੜਿਆ। ਲਓ ਜੀ, ਚੜ ਕੇ ਮੇਨ ਰੋਡ ਤੇ ਤੇ ਆਪਾਂ ਚੱਲੇ ਆ ਸਮਾਣੇ। ਸਮਾਣਾ ਹੈਗਾ ਇੱਥੋਂ ਬਾਰਾਂ ਕੁ ਕਿਲੋਮੀਟਰ। ਰੇਸ ਵਧਾਉਣ ਵਾਲੀ ਹੈ ਜੀ, ਬਾਈ ਸੌ ਚੱਕਰਾਂ ਦੀ ਰਹਿੰਦੀ ਹੈ। ਬਿਆਲੀ ਘੰਟੇ ਚੱਲ ਗਿਆ, ਸੌ ਘੰਟੇ ਸਰਵਿਸ ਹੋ ਗਈ ਇਹਦੀ ਪਹਿਲੀ। ਜਦ ਸਰਵਿਸ ਕਰਾਉਣਾ ਫਿਰ ਰੇਸ ਵਧਾਵਾਂਗੇ ਜੀ। ਚਲੋ ਜੀ, ਮਿਲਦੇ ਆ ਸਮਾਣੇ ਜਾ ਕੇ ਤੁਹਾਨੂੰ। ਲਓ ਜੀ, ਪਹੁੰਚ ਗਏ ਸਮਾਣੇ।
ਲਓ ਜੀ, ਆਪਾਂ ਪਹੁੰਚ ਗਏ ਧੀਮਾਨ ਵਾਲਿਆਂ ਦੇ, ਤੇ ਚਾਚਾ ਆ ਰਿਹਾ, ਰਸਤੇ 'ਚ ਆ ਗਿਆ, ਤੇ ਫਿਰ ਦੇਖਦੇ ਹਾਂ ਕਿਹੜੀ ਛਤਰੀ ਲਵਾਉਣੀ ਹੈ। ਕੰਮ ਕਰੋ ਜੀ ਚੈੱਕ, ਬਾਈ ਉਹਨੇ ਪੈਕਿੰਗ ਕਰਨ ਲੱਗੇ ਹੋਏ ਨਾ। ਆ ਜਾ ਆ ਜਾ। ਆ ਪਿਆ ਜੌਨ ਡੀਅਰ ਦਾ ਸੈਵਨ।
ਦੇਖਿਆ।
ਆਹ ਮਾਡਲ ਨੇ ਦੇਖ। ਉਹ ਪਏ ਤਾਂ ਹੈਗੇ ਨੇ ਜੀ ਬੈਂਪਰ, ਪਰ ਹੈਗਾ ਉਹ ਪਚਾਸੀ ਕਿਲੋ ਦਾ, ਪਤਲੇ ਨੇ ਥੋੜ੍ਹੇ। ਆਪਾਂ ਨੂੰ ਹੈਵੀ ਚਾਹੀਦਾ ਇੱਕ ਕੁਆਂਟਲ ਤੋਂ ਉੱਤੇ ਉੱਤੇ। ਹਾਂ ਚਾਚਾ ਹੈ। ਲੋ ਜੋ ਬੰਦੇ ਨੇ ਸਾਡਾ ਅੱਧਾ ਘੰਟਾ ਖਰਾਬ ਕਰਾਤਾ। ਹੌਲੀ ਵੀ ਹੌਲੀ ਜੀ ਹੈਗਾ।
ਹਾਂ ਬਈ। ਜਦੋਂ ਟਾਈਮ ਨਹੀਂ ਲੱਗਦਾ ਹੁੰਦਾ ਜੀ।
ਕੋਈ ਗੱਲ ਆ ਮਾਮੇ ਯਾਰ, ਅੱਧਾ ਘੰਟਾ ਖਰਾਬ ਕਰਾਤਾ ਤੈਨੇ।
ਹੈਂ?
ਠੀਕ ਹੋ
ਕਰ ਗੱਲ।
ਆਓ ਪੰਜ ਮਾਡਲ ਪਏ ਨੇ ਜੀ, ਉਹ ਸਾਹਮਣੇ ਉੱਪਰ ਖੜੇ ਨੇ ਜਿਹੜੇ।
ਕਿਹੜੇ ਪਏ ਨੇ? ਅੱਛਾ।
ਲਓ ਜੀ, ਇਹ 'ਚ ਆਹ ਪੰਜ ਮਾਡਲ ਨੇ ਆਪਣੇ, ਉਹ ਆ ਪਸੰਦ ਕਰਿਆ।
ਪੇਮੈਂਟ ਇਹ ਕਹਿੰਦਾ ਮੈਂ, ਤੁਸੀਂ ਆਪਣੇ ਹੱਥ 'ਚ ਕਾਗਜ਼ ਕਰੋ, ਕਰਕੇ ਬਸ ਮੈਨੂੰ ਸੈਂਡ ਕਰ ਦਿਓ, ਮੈਂ ਜਿਹੜਾ ਪੇਮੈਂਟ।
ਲਓ ਜੀ, ਆਪਾਂ ਕਰ ਲਈ ਪੇਟੀ ਆਪਣੀ ਤਿਆਰ, ਕੱਢਤਾ ਕਰੰਟ ਕਰੰਟ। ਆ ਉਸਤਾਦ ਬੰਦਾ ਜੀ।
ਇਹ ਸਰਦਾਰ ਗਾਡੀ ਵਾਸਤੇ।
ਡੈਕ ਦੇਖ ਲਓ, ਮੋਟਰਸਾਈਕਲ ਤੇ ਲਈ ਜਾ ਰਿਹਾ ਨਾ, ਗੱਡੀ ਲੈ ਨਾਲੇ ਆਪ ਤੰਗ ਹੋ ਰਿਹਾ, ਮੈਨੂੰ ਤੰਗ ਕਰ ਰਿਹਾ ਨਾਲੇ। ਲਓ ਜੀ, ਲੱਗ ਗਿਆ ਬੈਂਪਰ, ਛਤਰੀ ਤੇ ਡੈਕ ਵੀ ਲੱਗ ਗਿਆ ਆਪਣਾ।
ਕਿੰਨਾ ਟਾਈਮ ਲੱਗੇਗਾ ਲਾਉਣਾ?
ਬੈਂਪਰ ਆਪਾਂ ਲਵਾਇਆ ਪਚਾਸੀ ਕਿਲੋ ਦਾ, ਵੇਟ ਲਾ ਦਾਂਗੇ ਫਿਰ, ਨਹੀਂ ਟਾਇਰ ਖਾਈ ਜਾਂਦਾ। ਇਹਦੇ ਥੱਲੇ ਪਲੇਟ ਲੱਗ ਜੂਗੀ ਬਾਅਦ ਚੋਂ ਵੀ, ਸੁਪਰ ਸੀਟਰ ਵੇਲੇ ਤੇ ਵੇਟ ਟੰਗਾ ਦਾਂਗੇ।
ਹਾਂ ਯਾਰ,
ਹਾਂ,
ਆਹ ਨਾਲ ਨਾਲ ਦੇਸੀ ਲਾ ਦੇ ਓਰੀਜਨਲ ਕੱਢ ਕੇ ਆਹ ਮੂਰਲੇ।
ਕਿਹੜੇ ਉਹ? ਇਹ ਲੰਬੇ ਲੱਗੇ ਨੇ ਨਟ ਫਿਰ,
ਅੱਛਾ, ਤੇ ਨਟ ਤਾਂ ਉਹ ਵੀ ਲੰਬੇ ਨੇ, ਉੱਪਰ ਵਾਲੀ ਨੇ ਉਹਨਾਂ ਨੂੰ।
ਛੋਟੇ ਨੇ ਉਹ। ਚੱਲ ਨਿਮੇੜ ਹਿਸਾਬ ਕਿਤਾਬ, ਉਰੇ ਲੱਗ ਜੂਗੀ ਉਹ ਪਲੇਟ ਜਿਹੜੀ ਬਣਵਾਈ ਹੋਈ ਆ।
ਤੇ ਡੈਕ ਦੀ ਫਿਟਿੰਗ ਦਾ ਕਰਾ ਦਿੰਦੇ ਨੇ। ਕਿੱਥੇ ਲੱਗ ਕਿੱਥੇ ਲੱਗ ਜੂਗੀ?
ਉਹ ਪਰ ਇਹ ਨਹੀਂ ਕਰਦੇ ਹੈਗੇ। ਹੋਰ
ਉਹ ਤਾਂ ਲੱਗ ਜੂ, ਗਲੀਆਂ ਤਾਂ ਕੱਢੀਆਂ ਨੇ ਇਹਨੇ। ਆ ਲੈ ਲੈ ਦੇਖੀ।
ਲਓ ਜੀ, ਆਪਾਂ ਲੱਗਾ ਡੈਕ ਦੀ ਕਰੰਟ ਵਾਲੀ ਤਾਰ ਲਵਾਉਣ। ਫਿਟਿੰਗ ਤਾਂ ਆਪਾਂ ਨੇ ਆਪੀ ਕਰਤੀ ਸੀ ਉੱਤੇ, ਤਾਰ ਹੈ ਨਹੀਂ ਸੀ, ਤਾਰ ਘਟ ਗਈ, ਫਿਰ ਮੈਂ ਚੱਲ ਨਵੀਂ ਲਵਾ ਲਈਏ।
ਮੈਂ ਤਾਂ ਤਾਂ ਤੂੰ ਪੁੱਛਣਾ ਕਿੱਥੇ ਆਣਾ, ਫਿਰ ਮੈਂ ਤਾਂ ਜਾਊਂਗਾ। ਹਾਂ ਹਾਂ, ਇਹ ਕਿਹੜੇ ਤੋਂ ਲੈ ਕੇ ਆਈਏ? ਹਰਿਆਣੇ ਵਾਲੇ ਜਾਈਏ। ਅੱਛਾ,
ਖੁੱਲ ਗਿਆ,
ਹੈ ਨਹੀਂ ਲਾਉਣਾ। ਚੱਲ ਠੀਕ ਆ ਫਿਰ, ਮੈਂ ਲੱਗ ਜਾਂਦਾ ਹੈਗਾ। ਠੀਕ ਆ। ਉਹ ਜੇਬੀਸੀ ਵਾਲਾ ਹਿਸਾਬ ਫਿਰ ਸਵੇਰੇ ਕਰਦਾ, ਮੈਂ ਜਾਣਦਾ ਤਾਂ ਨਹੀਂ ਕਿਹੜਾ ਬੰਦਾ ਕਿਤੇ ਹੋਰ ਫੜ ਕੇ ਲੈ ਜੇ ਪੈਸੇ ਜੇਬੀਸੀ ਵਾਲਾ।
ਸਟਾਰਟ ਕਰ ਦਿਓ।
ਮੇਰੇ ਤੋਂ ਨਾ ਮੁੰਡੇ ਦਾ ਫੋਨ ਆਇਆ ਸੀ, ਉਹ ਕਹਿੰਦਾ ਪੈਸੇ ਲੈ ਜਾਣਾ ਉਹ। ਮੈਂ ਮੈਂ ਦੁਕਾਨ ਤੇ ਜਾਇਆ ਨਹੀਂ।
ਇਹ ਲਾਈਟਾਂ ਦੀ ਫਿਟਿੰਗ ਵੀ ਤੁਸੀਂ ਕਰਕੇ ਇਹਦੇ ਆਹ ਤਾਰ ਜਿਹੜੀ ਪਾਈ ਹੋਈ ਹੈ,
ਕਿਹੜੇ ਵੀਰੇ? ਕਿੰਨੀ?
ਆਹ ਫਿਟਿੰਗ ਤੁਸੀਂ ਆਪ ਕਰਕੇ ਦਿਓ, ਆਪ ਹੀ ਕਰਦੇ ਨੇ ਉਹ
ਸਵੇਰੇ ਮੈਂ ਆ ਜਾਣਾ।
ਉਹ ਤਾਂ ਆਪ ਹੀ ਕਰ ਦੇਣੇ ਵੀਰੇ।
ਧੀਮਾਨ ਵਾਲੇ। ਤਾਰਾਂ ਹਲਕੀਆਂ ਪਈਆਂ ਨੇ,
ਇੱਕ ਉਹ ਆਪਣੇ ਗਈ ਨਾ ਮਸ਼ੀਨ ਕੱਲ,
ਹਾਂਜੀ।
ਉਹ ਦੇ ਰਹੇ ਨੇ ਮਾਇਆ।
ਗੱਲ ਕਰਾ ਦੇ ਹੁਣ।
ਨਾ ਨਾ, ਮੈਂ ਤਾਂ ਫਿਰ ਫੋਨ ਮੈਂ ਚਲੋ ਦੁਬਾਰੇ ਤੁਸੀਂ।
ਹੁਣ ਦੇਖੋ ਵੀਰੇ ਕਿੱਥੇ ਦੀ ਕਟਿੰਗ ਜੀ।
ਬਸ ਦੇਖ ਡਿੱਕਾ ਨਾ ਲੱਗੇ ਬਸ।
ਆਪਣਾ ਤਾਂ ਨਿਪਟਿਆ ਤੇ ਪਿਆ ਸਾਰਾ, ਸਿੱਧਾ ਹਿਸਾਬ ਹੈ।
ਗੱਲ ਕਰ ਲਓ ਮਾੜੀ ਜੀ।
ਹੈਲੋ।
ਥੱਲੇ ਦੀ ਕੱਢ ਪੁੱਤਰੀ, ਥੱਲੇ ਦੀ, ਥੱਲੇ ਦੀ,
ਵੀਰੇ,
ਹਾਂ ਹਾਂ,
ਉਰੇ ਦੀ ਕੱਢ ਇਹਦੇ ਪੈਪ ਦੇ, ਪੈਪ ਦੇ ਉੱਤੇ ਦੀ ਨਾ ਕੱਢ,
ਕੋਈ ਚੱਕਰ ਨਹੀਂ, ਮੈਂ ਪੇਮੈਂਟ ਲੈਣੀ ਹੈ, ਹੋਰ ਕੀ ਚੱਕਰ ਹੈ?
ਉਰੇ ਦੀ ਕੱਢ ਕੇ ਉਰੇ ਦੀ ਕੱਢ ਲਾ।
ਉੱਨੀ ਹਜ਼ਾਰ ਡੇਢ ਸੌ,
ਜਿੱਥੇ ਦੀ ਇਹ ਪਹਿਲਾਂ ਤਾਰ ਆ ਰਹੀ ਹੈ, ਉੱਥੇ ਦੀ ਪਾ ਦਈਏ ਜੀ।
ਡੇਢ ਸੌ।
ਲੈ ਫੜ,
ਹਾਂ, ਪੇਮੈਂਟ ਜਿੰਨੇ ਪੂਰੇ ਵਿਹਾਰੀ ਗੱਲ ਜੋ ਬਣਦਾ ਉਹ ਲਵਾਂਗੇ।
ਜਿੱਥੇ ਦੀ ਉਹ ਪਾਈ ਆ ਉੱਥੇ ਦੀ ਕੱਢ ਦੇ ਇਹਨੂੰ ਲੰਬੀ।
ਹਾਂ ਹਾਂ, ਨਹੀਂ ਨਹੀਂ, ਮਸ਼ੀਨ ਦੇ ਹਿਸਾਬ ਦਾ ਨਹੀਂ ਰੌਲਾ ਹੈਗਾ,
ਦੇਖੀ ਯਾਰ, ਮੈਂ ਤੈਨੂੰ ਕਿਹਾ ਸੀ
ਹਿਸਾਬ ਹੈ।
ਇੱਧਰ ਤਾਰ ਕਾਹਨੂੰ ਲਾਉਣੀ ਦੀ ਪਹਿਲਾਂ?
ਇੱਧਰ ਨਾ ਲਾ, ਟੇਪ ਲਾ ਲਾ।
ਯਾਰ ਤਾਰ ਕੱਢ ਰਹੀ ਹੈ।
ਭਾਈ ਜੀ, ਕੋਲੋਂ ਤੇਲ ਪਾ ਕੇ ਭੇਜੀ ਹੈ ਮਸ਼ੀਨ, ਸਾਫ ਨੇ ਮਿਲੀ ਉਹਦਾ ਨਾਲ
ਆ ਮੈਂ ਤੈਨੂੰ ਕਹਿ ਰਿਹਾ ਸੀ, ਮੈਂ ਵੀ ਪਹਿਲਾਂ ਉੱਤੋਂ ਪਾ ਲਾ।
ਕੋਈ
ਅੱਗੇ ਮੂੰਹ ਮੂੰਹ ਤੇ ਲਵੇਟ, ਮੂੰਹ ਤੇ ਟੇਢੀ ਕਰਕੇ।
ਗੱਲ ਕਰੋ ਨਾ, ਜਿੰਨੇ ਬਣਦੇ ਨੇ ਪੈਸੇ ਥੋੜੇ ਲਵਾਂਗੇ ਨਾ, ਪੈਸੇ ਘਟਾਵਾਂਗੇ ਥੋੜਾ ਆਪਾਂ।
ਹਾਂ, ਮਰਾ ਤੇ ਚੜੰਗੇ ਪਤੰਦਰਾ।
ਹੈਲੋ, ਚੱਲ ਜਿਹੜੇ ਹੈਗੇ ਨੇ ਬਾਕੀ ਸਵੇਰੇ ਦੇ ਦਾਂਗੇ ਫਿਰ।
ਹੈਲੋ, ਲੰਘ ਜੂਗੀ।
ਲੰਘ ਤਾਂ ਜਾਊਗੀ।
ਹੈਲੋ। ਨਹੀਂ, ਮੈਂ ਤਾਂ ਕਿੱਥੇ ਪੈਸੇ ਲਵਾਂਗਾ ਭਾਈ, ਮੈਂ ਤਾਂ ਪਰ ਮੈਨੂੰ ਸਵੇਰੇ ਮਿਲ ਜਾਣਾ। ਕੋਈ ਨਹੀਂ, ਸਵੇਰੇ ਦੇ ਦਿਓ। ਦੇ ਲਈ ਸਵੇਰੇ, ਅੱਜ ਹੀ ਮੇਰੇ ਸਾਰਾ ਦਿਨ ਐਂ ਕੱਢਦਾ ਹੈ।
ਪੈਸੇ ਲੈ, ਪਤਾ ਕੀ ਹੋ ਗਿਆ, ਪੇਮੈਂਟ ਘਟਾਇਆ ਦੀ ਅੱਧਾ ਇੱਕ ਛਤਰੀ ਵੈਪਨ ਲਵਾਇਆ, ਪੈਸੇ ਤੇ ਲੱਗ ਗਏ।
ਆ ਲਵਾ ਦੀ ਛਾਤਰੀ ਡੈਕ ਡੁੱਕ, ਸਵੇਰੇ ਲੈ ਲਓ, ਕੋਈ ਚੱਕਰ ਨਹੀਂ, ਇੱਧਰ ਕਰ।
ਫੇਰ ਤੂੰ ਵੀ ਅੱਗੇ ਨਾ ਜਾਏ, ਚਾਹੇ ਗੂਗਲ ਪੇ ਕਰ।
ਨਾ ਨਾ,
ਕੋਈ ਪਤਾ ਕੀ ਹੋ ਗਿਆ, ਪੇਮੈਂਟ ਤਾਂ ਕਰਦਾ ਨਾ ਮੈਂ ਇਹਨੂੰ ਦਿੱਤਾ ਨਾ ਮੈਂ
ਹੁਣ ਕੋਈ ਗੱਲ ਨਹੀਂ ਫੇਰ।
ਲੰਘ ਗਈ ਬਸ। ਪਿੱਛੇ ਜਾ ਹੁਣ, ਉਹ ਤੇ ਫਸਾ ਪਹਿਲਾਂ। ਹਾਂ, ਕੀ ਹੋ ਗਿਆ? ਲੋਕ ਚ ਫਸਾ ਦੇ, ਇਹਦਾ ਲੋਕ ਉੱਤੇ
ਅਸੀਂ ਢਾਈ ਲੋਕ ਹੋਰ ਲਾ ਦਾਂਗੇ ਵੀਰੇ, ਕੋਈ ਨੀ।
ਲਾ ਦੀ ਕੋਈ ਨਾ। ਇਹਦੇ ਵਿੱਚ ਦੀ ਕੱਢ ਲਈ,
ਇਹਦੇ ਵਿੱਚ ਦੀ,
ਮਗਰਾੜ ਦੇ ਵਿੱਚ ਦੀ ਆਉਣ ਦੇ।
ਇੱਥੇ ਦੀ,
ਹਾਂ, ਆ ਰਿਹਾ, ਆ ਦੇਖ,
ਕਿੱਥੇ ਬਤਾ ਰਿਹਾ
ਇੱਥੇ ਦੀ ਕੱਢਣਾ
ਆ ਦੇ ਇੱਧਰ ਇੱਧਰ ਇੱਧਰ
ਇੱਧਰ ਦੀ ਕੱਢ ਰਹੇ ਵੀਰੇ, ਇੱਧਰ ਦੀ ਕੱਢ ਰਹੇ ਲਓ।
ਹੈ। ਹਾਂ ਹਾਂ ਹਾਂ, ਆ ਗਈ ਸਾਰੀ ਹੈ।
ਬਸ ਵੀਰੇ, ਬਸ ਜ਼ਿਆਦਾ ਨਾ ਖਿੱਚੋ।
ਟਾਈ ਲੋਕ ਲਾ ਦੇ ਉਰੇ ਪਹਿਲਾਂ।
ਤਾਰ ਜ਼ਿਆਦਾ ਵੱਢਣੀ ਵੱਢ ਲਈ
ਨਹੀਂ, ਉੱਪਰ ਵੀ ਜਾਊਗੀ
ਨਹੀਂ, ਮੈਨੂੰ ਧਾਰ ਬੜੀ ਲੱਗਦੀ ਆ, ਪੈ ਵੀ ਬੜਾ ਹੈ।
ਪੈਪ ਆ।
ਉਹ ਦੂਈ ਵੀ ਪਊ ਲਾਲ ਵਿੱਚ।
ਆਹ ਤੇ ਤਾਰ ਤਾਂ ਬਹੁਤ ਬੜੀ ਵੱਢਦੀ ਤੈਂ, ਇੰਨੀ ਤਾਰ ਦਾ ਕੀ ਕਰਨਾ ਸੀ?
ਆਪੇ ਵੜ ਲਊਗਾ।
ਵੱਡੀ ਹੁਣ ਟੋਟਾ ਚ ਕੰਮ ਆਊਗਾ ਉਹਦੇ ਪੂਰੇ ਲਵਾ ਦੇ ਟਾਈ ਰਾੜ ਇੱਕ ਹਨਾ।
ਅੰਦਰ ਦੀ ਲਵਾ, ਅੰਦਰਲੀ ਸਾਈਡ ਦੀ, ਬਾਹਰ ਦੀ ਕੋਈ ਲੋੜ।
ਪੂਰੇ।
ਹਾਂ
ਕਿੰਨੀ ਰੱਖ ਦੀ ਤਾਰ ਜ਼ਿਆਦਾ ਟਾਈਟ ਨਾ ਕਰੀ
ਇਹਦਾ ਜ਼ਿਆਦਾ ਪੰਗਾ
ਹੈ।
ਪੂਰੀ ਆ
ਕਿੰਨੀ ਲੋੜੀ ਗੁਰਵਿੰਦਰ?
ਲੈ।
ਸਾਲਾਂ ਚ ਸਾਲੀ ਉਂਗਲਾਂ ਨੀ ਬਣੀ। ਚੜਿਆ ਏ ਸਾਲ ਖੋਰੇ ਕਿੰਨੀਆਂ ਰਕਾਨਾਂ।
ਆ ਜਾਣਦੇ ਆਪਣੀ ਤੇ ਦਾ ਲੱਕ ਸਤਾਈ ਕਿੱਥੋਂ ਬੱਦਲੂ ਤੇਰਾ ਲੱਕ ਨੀ ਭਾਈ ਐਲੀ ਨਿੱਤ ਨੱਤੀ ਸੋਨੇ ਦਾ ਬੱਲੀਏ ਡੱਬ ਤਾਂ ਧਰਤੀ ਦੀ ਚਾਬੀ ਲਾਈ।
ਲਓ ਜੀ, ਆਪਾਂ ਪਹੁੰਚ ਗਏ ਘਰੇ। ਛਤਰੀ ਵੀ ਲੱਗ ਗਈ ਤੇ ਬੈਂਪਰ ਵੀ ਲੱਗ ਗਿਆ ਆਪਣਾ। ਕਰੋ ਲੁੱਕ ਚੈੱਕ ਫਿਰ। ਇਹ ਪਹਿਲੇ ਪੁਆਇੰਟ ਤੇ ਮੱਚਦੀਆਂ ਨੇ ਦੂਜੀਆਂ। ਠੀਕ ਹੈ ਜੀ, ਇਹਦੇ ਨਾਲ ਹੀ ਕਰਦੇ ਹਾਂ ਬਲੌਗ the the and.